ਭਾਜੀ, ਇੱਧਰ ਮਾਂ ਪੁੱਤ ਦੀ ਲੜਾਈ ਹੋ ਗਈ ਦੋਨਾਂ ਦੀ, ਜ਼ਬਰਦਸਤ ਵਾਲੀ ਉਹ ਵੀ।
ਤੈਨੂੰ ਮੈਂ ਉਦੋਂ ਹੀ ਕਿਹਾ ਵੀ ਤੂੰ ਮੇਰਾ ਪੁੱਤ ਨਹੀਂ, ਮੈਂ ਤੇਰੀ ਮਾਂ ਨਹੀਂ, ਮੈਨੂੰ ਨਾ ਬੁਲਾਈ ਚੰਗਾ।
ਹਾਂ।
ਇਹਨੂੰ ਸੋਨਾ ਮੇਰੇ ਮੂੰਹ ਸੌਂਦਾ ਕੁਝ ਹੋਰ ਖਾਣਾ ਇਹਨੇ, ਖਾਣਾ ਇਹਨੇ ਡਾਂਗਾ ਖਾਣੀ।
ਮੇਰੇ ਉਹ
ਫੜ ਫੜ ਨਹੀਂ ਤੈਨੂੰ, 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 ਫੜ ਨਹੀਂ ਤੈਨੂੰ,
ਓਏ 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 ਓਏ, ਸਾਰੇ ਕਹਿਣਗੇ ਲੜਾਈ ਹੋ ਗਈ, ਪਤਾ ਨਹੀਂ ਕੀ ਹੋ ਗਿਆ। ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਛੱਡੀ ਨਾ ਨਹੀਂ ਛੱਡੀ, ਉੱਠ ਨਾ।
ਓਏ, ਪਤਾ ਕਿਹੜੀ ਮਸ਼ੀਨ
ਅੰਗਰੇਜ਼
ਕਹਿੰਦੇ ਅੰਗਰੇਜ਼ਾਂ ਦੀ ਅਮਨ
ਕਿਹੜੀ ਅੰਗਰੇਜ਼ਾਂ ਵਾਲੀ?
ਆ ਵਾਲੀ
ਜਿਹੜੀ ਏਦਾਂ ਖੋਲ ਕੇ ਵਿੱਚ ਮਾਰਦੇ ਕੱਪੜੇ।
ਸੇਬ ਦਾ ਸਾਰਿਆਂ ਦੇ ਸੇਮ ਹੀ
ਤੈਨੂੰ ਪਾ ਦੀ ਫਤਿਹ ਵਿੱਚ ਹੈ ਫਤਿਹ ਹੈ
ਅੰਮਾ, ਆ ਕੀ ਹੈ? ਆ ਕੀ ਹੈ?
ਨਹੀਂ ਤੇ ਮੈਂ ਸਾਰਾ ਖਾਲੀ ਕਰਨਾ ਹੋਇਆ, ਸਪੇਸ ਰਹਿੰਦੀ ਇੱਕ ਵੀ
ਨਾ ਬੇਟੇ, ਐ ਨਾ ਕਰੋ
ਨਹੀਂ, ਇਨਵਰਟਰ ਤਾਂ
ਫਤਿਹ,
ਤੇ ਆਪਣਾ ਪਵੇ।
ਸਾਰੇ ਸੇਮ ਸੇਮ ਪਾਈ
ਨੋ, ਐ ਨਾ ਕਮਾਓ।
ਸਰ। ਮੈਂ ਘੰਟੇ ਤੱਕ ਅਵੇਲੇਬਲ ਕਰਾ ਦਾਂਗਾ।
ਇਹ ਤੁਹਾਨੂੰ ਫੁਲਕਾਰੀ ਦਾ ਮਿਲ ਜੂਗਾ, ਇਹ ਤੁਹਾਨੂੰ ਲੈਸਾਂ ਦਾ ਮਿਲ ਜੂਗਾ, ਤੁਹਾਨੂੰ ਇਹ ਲੈਸਾਂ ਦਾ ਮਿਲ ਜੂਗਾ, ਇਹ ਤੁਹਾਨੂੰ ਸੈਕਿੰਡ ਦੁਪੱਟੇ ਦਾ ਮਿਲ ਜੂਗਾ, ਤੁਹਾਨੂੰ ਸਭ ਕੁਝ ਮਿਲੂਗਾ ਇੱਥੋਂ।
ਅਮਣਾ ਦੇਖ ਲੈ ਇੱਧਰ, ਸਭ ਕੁਝ ਮਿਲੇਗਾ ਸਾਨੂੰ।
ਦੱਸੋ ਕੀ ਕੁਝ ਚਾਹੀਦਾ?
ਤੁਸੀਂ ਚਾਹੀਦੇ ਹੋ,
ਨਾ।
ਤੁਸੀਂ ਮਿਲ ਜਾਓਗੇ?
ਨਾ।
ਹੂੰ ਪਰ ਸਾਨੂੰ ਤਾਂ ਤੁਸੀਂ ਚਾਹੀਦੇ ਹੋ, ਤੁਹਾਨੂੰ ਚੱਕ ਕੇ ਲੈ ਕੇ ਜਾਣਾ।
ਨਾ। ਨਾ। ਨਾ।
ਅਮਨ, ਇੱਥੇ ਕੁੜਤਾ ਕਢਵਾ ਕੇ ਕੋਈ ਪਾ ਕੇ ਵੇਖ।
ਚਲੋ ਉੱਥੇ ਤੱਕ ਕਰਵਾ ਲਈ।
ਹੂੰ ਆਹ ਦੇਖ, ਕਲਰ ਸੋਹਣਾ ਲੱਗ ਰਿਹਾ ਹਨਾ?
ਹੈਵੀ ਬੜਾ ਹੋ ਜਾਣਾ। ਉਹ ਇਹਨਾਂ ਟੇਨ ਕਿੱਧਰ ਗਿਆ ਵਾ?
ਤੇਰੇ ਇਹਦੇ ਨਾਲ ਤਾਂ ਨਹੀਂ ਹੋਣਾ।
ਵੀ ਟੇਨ ਸਟੇਨ ਨੂੰ ਕਹਿੰਦਾ ਫਿਰ ਤਾਂ ਸੋਹਣੇ ਲੱਗਦੇ।
ਸੋਹਣਾ ਲੱਗ ਰਿਹਾ ਪਰ ਯਾਰ
ਹੁਣ ਤੇ ਮੈਂ ਹੈ ਵੀ ਮੋਟੀ ਆ ਤੇ ਲੱਗ ਵੀ ਮੋਟੀ ਰਹੀ ਆ।
ਆਹ ਟਰਾਊਜ਼ਰ ਆਪਣਾ ਬਣਵਾ ਲਾਂਗੇ ਕਿਉਂਕਿ ਇਹ ਚ- ਚੱਕਿਆ ਜਾ ਰਿਹਾ, ਪਰ ਫਰੋਕ ਸੋਹਣੀ ਲੱਗ ਰਹੀ ਹੈ।
ਹੂੰ ਹਾਂ, ਨਹੀਂ, ਮੋਟੀ ਲੱਗਦੀ ਤੇ
ਲੈ, ਹੱਦ ਹੋ ਗਈ ਯਾਰ ਗਰਮੀ ਚ।
ਮਾ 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 ਚੱਕਦੀ ਤੁਹਾਨੂੰ ਕਿਵੇਂ ਚੱਕਦੀ?
ਸਟੇਟ ਤੇ ਦਿਖਾ ਦਿਓ ਨਿਤਿਨ ਵੀਰੇ।
ਜੇ ਡਬਲ ਟੀ।
ਨਹੀਂ ਹੈਗਾ।
ਪਰ ਨਹੀਂ ਅਮਨ, ਸੋਹਣਾ ਲੱਗ ਰਿਹਾ ਯਾਰ।
ਇਹ ਹਲਕਾ ਜਿਹਾ ਤਾਂ ਪਾਣੀ 'ਚ ਪੈ ਗਿਆ।
ਹੋਰ
ਨਹੀਂ ਹੈ ਤਾਂ ਬਿਲਕੁਲ ਲਾਈਟ ਵੇਟ ਏਦਾਂ ਨਹੀਂ, ਬਟ ਮੈਂ ਹੀ ਪਤਾ ਨਹੀਂ ਇੱਕ ਮੋਟੀ ਆ, ਉਹ ਚ ਮੈਂ ਮੋਟੀ ਲੱਗਦੀ ਆ।
ਉਹ ਨਹੀਂ ਯਾਰ, ਖਾਣਾ ਪੀਣਾ ਤੇ ਤੂੰ ਛੱਡਦੀ ਨਹੀਂ।
ਇਹ ਪਲੀਜ਼ ਸਾਡੇ ਵਾਸਤੇ ਆ, ਹੁਣ ਕੋਈ ਇਹ ਨਾ ਕਹਿੰਦੀ ਕਿ ਸਾਨੂੰ ਭੇਜ ਦਿਓ, ਸਾਨੂੰ ਭੇਜ ਦਿਓ।
ਕੋਈ ਗੱਲ ਨਹੀਂ, ਅਸੀਂ ਇਹੀ ਇਹੀ ਭੇਜਦੀ ਤੂੰ ਆਪਣੇ ਵਾਸਤੇ ਬਾਅਦ ਚ ਲੈ ਲਈ। ਅਮਨ, ਇੱਕ ਆਹ ਟਰਾਈ ਕਰਕੇ ਦੇਖ। ਆ ਤੇ ਸੋਹਣੀ ਲੱਗ ਰਹੀ।
ਇਹ ਵੀ ਗੋਲ ਹੀ ਇੱਥੇ।
ਟਰਾਈ ਤੇ ਕਰਕੇ ਦੇਖ ਲੈ, ਸੋਹਣਾ ਲੱਗ ਰਿਹਾ ਤੇ।
ਤੂੰ ਤਾਂ ਕਹਿਣਾ ਕੀ ਬਾਹੂਬਲੀ ਬਣੀ ਜਾਂਦੇ ਆ।
ਲੈ ਊਂ ਹੀ
ਦੀਪਾਲੀ ਦੀਦੀ ਨੂੰ ਪਤਾ ਲੱਗ ਜਾਣਾ।
ਵਧੀਆ ਗੱਲ ਆ ਫਿਰ। ਆ ਵੀ ਸੋਹਣਾ ਲੱਗ ਰਿਹਾ।
ਮੈਨੂੰ ਨਹੀਂ ਸੋਹਣਾ ਲੱਗਦਾ ਮੈਨੂੰ।
ਲੈ, ਹੱਦ ਹੋ ਗਈ।
ਜਿਹੜੀ ਆਹ ਚੀਜ਼ ਨਾ ਦੀ ਇਹ ਥੋੜੀ ਜਵਾਕਾਂ ਜਿਹਾ ਕੰਮ ਲੱਗਣ ਦਿਆ।
ਤੇ ਤੂੰ ਜਵਾਕ ਤਾਂ ਕਹਿੰਦੀ ਨਹੀਂ ਆਪਣੇ ਆਪ ਨੂੰ ਵੀ ਮੈਂ ਬੱਚਾ ਹੀ ਹਾਂ।
ਕਾਕਾ।
ਆ ਇੱਕ ਆ ਟਰਾਈ ਕਰਕੇ ਦੇਖ ਲੈ।
ਇਹ ਤਾਂ ਬਹੁਤ ਵੱਡਾ ਫੇਰ ਇਹਦਾ ਤਾਂ।
ਹੈਂ,
ਦੇਖੋ ਵੀਰੇ, ਹੋਰ ਕੱਢੋ ਕੋਈ, ਮੈਨੂੰ ਦਿਖ ਵੀ ਨਹੀਂ ਰਿਹਾ ਕੁਛ।
ਆ ਕੱਢਿਆ ਵੀਰੇ ਨੇ ਇੱਕ ਵਾਈਟ, ਬਟ ਉਹ ਲੌਂਗ ਹੈ।
ਕਿਹੜਾ? ਵਾਈਟ ਦਾ ਨਾ ਹਾਏ, ਉਧਰ ਕਿਸੇ ਸਨੈਪਚੈਟ ਲਾਈਏ ਜਾਂ
ਫਤਿਹ, ਕੀ ਹੋ ਰਿਹਾ? ਉਹ ਫਤਿਹ,
ਇਹਦਾ ਕੁੜਤਿਆਂ ਦੇ ਵਿੱਚ ਕੁਛ ਹੋਰ ਮੈਂ ਐਨਕ ਲੈ ਕੇ ਆਵਾਂ।
ਸੋਹਣਾ ਵੀ ਲੱਗ ਰਿਹਾ ਅਮਨ, ਤੂੰ ਮਨ ਚਾਹੇ ਨਾ ਮਨ, ਸੋਹਣਾ ਵੀ ਲੱਗ ਰਿਹਾ ਸੱਚੀ। ਲੈ, ਮੈਂ ਮਜ਼ਾਕ ਥੋੜੀ ਬਣਾਉਂਗੀ ਯਾਰ ਤੇਰਾ।
ਕੱਲ ਪਤਾ ਲੱਗੂਗਾ ਅਸਲੀ ਸੋਹਣਾ ਲੱਗ ਰਿਹਾ ਕਿ ਨਹੀਂ।
ਕਿਉਂ, ਕੱਲ ਕੀ ਹੈ?
ਕੱਲ ਮੈਸੇਜ ਆ ਜਾਣਾ, ਕਮੈਂਟ ਆ ਜਾਣੇ ਦੋ ਚਾਰ
ਕੱਲ ਸੰਡੇ ਹੈ, ਮੰਡੇ ਮੰਡੇ ਪਤਾ ਲੱਗੂਗਾ।
ਕਮੈਂਟ ਤਾਂ ਆਉਣਗੇ ਨਾ।
ਮੰਮਾ।
ਹਾਂਜੀ ਫਤਿਹ, ਫਤਿਹ ਨੂੰ ਪੁੱਛ ਅਮਨ, ਸੋਹਣਾ ਲੱਗ ਰਿਹਾ ਕਿ ਨਹੀਂ?
ਮੈਂ ਕਿਹਾ ਪਾਉਣੀ
ਇਹ ਫੈਬਰਿਕ ਕਿਹੜਾ?
ਮਸਲੀਨ।
ਮਸਲੀਨ। ਲਓ ਜੀ,
ਰੇ ਦਾ ਪੀਸ ਹੈ, ਬੋਂਕੇ ਦਾ ਬ੍ਰਾਂਡ ਹੈ ਜੀ, ਨਾਮ ਹੀ ਬੋਂਕੇ ਦਾ।
ਸੋਹਣਾ ਲੱਗ ਰਿਹਾ ਵੀ।
ਹੂੰ ਇਹ ਚ ਕਲਰ ਕਿਹੜੇ ਕਿਹੜੇ ਨੇ? ਸਾਈਜ਼, ਇਹ ਸਾਈਜ਼ ਕਿਹੜਾ?
ਲੈ ਦਿਖਾਈ, ਪਿੱਛੇ ਹੋ ਜਾ ਮੈਂ।
ਐਕਸਲ ਸਾਈਜ਼ ਨਾ ਇਹ?
ਇਹ ਲਓ ਜੀ, ਵਿਦ ਪਲਾਜ਼ੋ।
ਇਹ ਚਾਕ ਵਾਲਾ ਬਣਿਆ ਹੋਇਆ ਸਾਰਾ। ਇਹ ਐਕਸਪਲੇਨ ਕਰਤਾ, ਤੁਸੀਂ ਦੇਖ ਸਕਦੇ ਤੇ ਆਹ ਚੀਜ਼ ਜਿਹੜੇ ਕਹਿ ਰਹੇ ਵੀ ਚੁਨਟ ਪਏ, ਕੁਝ ਚੁਨਟ ਕਹਿੰਦੇ, ਸਾਡੇ ਚੋਣਾ ਕਹਿ ਦਿੰਦੇ ਆ, ਠੀਕ ਹੈ।
ਹਾਂ, ਐਕਸਪਲੇਨ ਕਰ ਅਮਨ ਸਾਰਾ। ਹਾਂ ਦੇਖੋ ਡਿਜ਼ਾਈਨ, ਚੁੰਨਟ, ਹਾਂ ਚੋਣਾਂ ਪਈਆਂ ਹੋਈਆਂ ਨੇ।
ਤੇ ਬਾਕੀ ਫੈਬਰਿਕ ਬਹੁਤ ਲਾਈਟ weight ਆ, ਬੜਾ ਹੀ ਵਧੀਆ ਲੱਗ ਰਿਹਾ ਮੈਨੂੰ ਵੇਅਰ ਕੀਤੇ ਹੋਏ।
ਹਾਂ, ਬਹੁਤ ਵਧੀਆ ਫੈਬਰਿਕ ਹੈ।
ਇਹਦੇ ਵਿੱਚ ਸਾਈਜ਼ ਕਿਹੜੇ ਕਿਹੜੇ ਨੇ ਵੀਰੇ? ਜਿਹੜਾ ਮੈਂ ਵੇਅਰ ਕੀਤਾ ਉਹ ਐਕਸਲ ਹੈਗਾ।
ਐਕਸਲ ਐਕਸਲ ਹੈ।
ਹਾਂ, ਪਰ ਜਿਹੜਾ ਕਲਰ ਮੈਨੂੰ ਪਸੰਦ ਆ ਗਿਆ ਉਹ ਨਹੀਂ ਮੈਂ ਦੇਣਾ ਕਿਸੇ ਨੂੰ।
ਆ ਵੀ ਕਲਰ ਬਹੁਤ ਪਿਆਰਾ ਲੱਗ ਰਿਹਾ, ਆ ਵੀ ਕਲਰ ਬਹੁਤ ਪਿਆਰਾ ਲੱਗ ਰਿਹਾ।
ਮੈਂ ਕਿਹਾ ਖੜ ਜਾ, ਮੈਨੂੰ ਪਹਿਲਾਂ ਲੈ ਲੈਣ ਦੇ, ਇਹਨਾਂ ਨੇ ਮੈਨੂੰ ਨਹੀਂ ਲੈਣ ਦੇਣਾ।
ਹਾਂ ਪਰ ਕੋਈ ਗੱਲ ਨਹੀਂ, ਕਿੱਡੀ ਕੀ ਗੱਲ, ਅਮਨ ਤੂੰ ਬਹੁਤ ਮੋਟੀ ਲੱਗ ਰਹੀ ਹੈ,
ਮੈਂ ਮੂੰਹ ਤੇ ਮਾਰਨੀ ਏਦਾਂ,
ਇੰਨੀ ਮੋਟੀ ਲੱਗ ਰਹੀ ਜਿੰਨੀ ਕਹਿ ਦੇ।
ਇਹਦੇ ਵਰਗੀ ਲੱਗਣੀ ਨਾ ਕੈਂਪਰ ਵਰਗੀ, ਪਰ ਨਹੀਂ ਹਨਾ।
ਨਹੀਂ ਪਰ ਸੋਹਣਾ ਲੱਗ ਰਿਹਾ ਅਮਨ, ਇੱਕ ਕੌਨਫੀਡੈਂਸ ਜਿਹਾ ਆਉਂਦਾ ਨਾ ਇੱਕ।
ਇਹ ਮੈਂ ਤਾਂ ਲਿਆ ਰਹੀ ਕਿ ਟੇਲਰ ਸਾਡੇ ਸੂਟ ਤਾਂ ਬਣਾ ਨਹੀਂ ਰਿਹਾ ਹੈਗਾ ਤੇ ਸਾਨੂੰ ਇਦਾਂ ਲੈ ਕੇ ਪਾਣੇ ਪੈਣੇ ਆ।
ਹਾਂਜੀ ਦੇਖ ਲਓ। ਤੇ ਆ ਵੀ ਕਲਰ ਬਹੁਤ ਪਿਆਰਾ ਜਿਹੜਾ ਅਮਨ ਨੇ ਹੱਥ 'ਚ ਫੜਿਆ। ਚੱਲ ਅਮਨ ਭੱਜ ਕੇ ਜਾ ਟਰਾਈ ਕਰਕੇ ਆ।
ਫਤਿਹ ਛੇਤੀ ਕਰ, ਬਾਹਰ ਆ ਤੇ ਕੀ ਲੱਗਣ ਲੱਗ ਗਿਆ ਵੀ ਉਹ ਠੀਕ ਸੀ ਪਹਿਲਾਂ ਵਾਲਾ।
ਫਿਟਿੰਗ ਤੇ ਨਹੀਂ ਪਰ ਕਲਰ ਬਹੁਤ ਪਿਆਰਾ ਲੱਗ ਰਿਹਾ ਅਮਨ, ਇਹ ਵੀ ਕੰਫਰਟੇਬਲ ਜਿਹਾ, ਕੋਈ ਉਹ ਨਹੀਂ ਲੱਗ ਰਿਹਾ।
ਹੂੰ
ਸੱਚੀ ਕਹਿ ਰਹੀ ਹਾਂ, ਤੂੰ ਇਹਦੇ ਨਾਲ ਪਲਾਜ਼ੋ ਨਹੀਂ ਪਾ ਕੇ ਆਈ।
ਬਟ ਇਹਦੀ ਫਿਟਿੰਗ ਥੋੜੀ ਆਹ ਤੇ ਚੋਣਾਂ ਬੜੀਆਂ ਉੱਪਰ ਬਣੀਆਂ ਹੋਈਆਂ, ਇਹ ਥੋੜੀਆਂ ਨੀਚੇ ਹੁੰਦੀਆਂ ਨਾ ਇੱਥੇ ਕਰਕੇ ਫੇਰ ਇਹ ਸੈੱਟ ਹੋਣਾ। ਆ ਦੇਖ,
ਹੂੰ ਬਟ ਕਲਰ ਸੋਹਣਾ। ਹੋਰ ਕੁਛ ਦੇਖ ਲੈ, ਦੇਖੀ ਹਾਂ ਟਰਾਈ ਕਰਕੇ ਦੇਖ ਮੈਂ ਜਾਂ ਵਾਲਾ ਜਾਂ ਵਾਲਾ।
ਬਿਲਕੁਲ ਫੁੱਲ ਲੁੱਕ ਆਊਗੀ ਇਸ ਚੀਜ਼ ਦੀ, ਬਹੁਤ ਸੋਹਣੀ ਲੁੱਕ ਆਊਗੀ।
ਫੁੱਲਾਂ ਫਲਾਂ ਤੋਂ ਜੀ ਅੱਕ ਚੁੱਕਿਆ ਹੁਣ।
ਹੋਏ ਹੋਏ ਵਾਧੂ।
ਜੀ ਅੱਕਿਆ ਨਹੀਂ ਹੈਗਾ।
ਕਹਿੰਦੀ ਫੁੱਲਾਂ ਫੁੱਲਾਂ ਤੇ ਜੀ ਪਾ ਕੇ ਤੇ ਦੇਖ।
ਕਿੰਨੇ ਕੁ ਪਾਈ ਜਾਵਾਂ ਮੈਂ ਹੁਣ, ਪਾਗਲ ਹੋ ਜਾਣਾ ਪਾ ਪਾ ਕੇ।
ਆਹ ਚੀਜ਼ ਆਹ ਤਾਂ ਉੱਪਰੋਂ ਤਾਂ ਬਹੁਤ ਸੋਹਣਾ ਲੱਗ ਰਿਹਾ। ਗੱਲ ਕਰ, ਚਾਕ ਵੱਡੇ ਲੱਗ ਰਹੇ ਇਹਦੇ ਬਸ ਥੋੜੇ ਜਿਹੇ।
ਤੇ ਕਹਿੰਦੇ ਇਹ ਮੋਟਾ ਲੱਗ, ਉਹ ਠੀਕ ਲੱਗਣਾ ਜਿਹੜਾ ਪਹਿਲਾਂ ਪਾਇਆ ਸੀ।
ਹਾਂ
ਨਹੀਂ ਆਹ ਨਹੀਂ, ਮੈਂ ਕਿਸੇ ਦਾ ਨਾ ਇਹ ਤੈਨੂੰ ਪਾਇਆ ਹੋਇਆ ਦੇਖਿਆ ਸੀ ਕੁੜਤਾ, ਆਹੀ ਖਾਦੀ ਕਾਟਨ ਦੇ ਵਿੱਚ ਸੀ, ਲੈ ਕੇ ਜਾਣਾ ਹੈ।
ਹੂੰ ਜੋ ਬਸ ਇਹ ਜਾ ਕੇ ਉੱਥੇ ਏਸੀ ਚ ਪਾ ਕੇ ਬਹਿ ਜੀ। ਹਾਂ ਦੱਸ, ਆਹ ਦੇਖੋ ਅਮਨ ਕਹਿੰਦੀ ਹੈ ਵੀ ਮੈਂ ਕਿਹੜਾ ਕਰੋੜਪਤੀ ਹਾਂ, ਤੇ ਤੂੰ ਕਰੋੜਪਤੀ ਨਹੀਂ ਹੈਗੀ ਤੇ ਹੋਰ ਕੀ। ਅਮਨ ਬਹੁਤ ਸੋਹਣਾ ਲੱਗ ਰਿਹਾ, ਮਜ਼ਾਕ ਨਾ ਮਜ਼ਾਕ ਰਿਹਾ।
ਇਹਦੇ ਨਾਲ ਵਾਈਟ ਵਾਈਟ ਵੀ ਠੀਕ ਲੱਗੂਗਾ, ਟਰਾਊਜ਼ਰ ਵੀ ਵਾਈਟ ਠੀਕ ਲੱਗੂਗਾ ਨਾ, ਹਨਾ।
ਹਾਂ ਹਾਂ
ਜੀਨ ਜੂਨ ਤਾਂ ਮੈਂ ਪਾਉਣੀ ਨਹੀਂ ਹੈਗੀ ਬੁੱਢੇ ਬਾਰੇ।
ਕਿਉਂ ਤੈਨੂੰ ਕਿਹਨੇ ਕਿਹਾ ਤੂੰ ਬੁੱਢੀ ਹੋ ਗਈ?
ਬਸ ਇਹੀ ਲਿਆ, ਜਿਹੜੇ ਕਲਰ ਦਿੱਤੇ ਨੇ ਮੈਨੂੰ ਇਹੀ ਨੇ ਬਸ ਇਹਨਾਂ ਦੇ ਵਿੱਚ ਹੋਰ।
ਆ ਸਾਰੇ ਪਏ ਨੇ।
ਆਹ ਲੈ ਫੜ, ਆਹ ਬੜਾ ਫੈਬਰਿਕ ਦੇਖ ਇਹਦਾ। ਆਹ ਦੇਖੋ ਜੀ, ਇੱਕ ਸਿਰਫ ਸਾਡੇ ਟੇਲਰਾਂ ਦੇ ਬਿਜ਼ੀ ਹੋਣ ਕਰਕੇ ਸਾਨੂੰ ਖੁਦ ਨੂੰ ਰੈਡੀਮੇਡ ਕੱਪੜੇ ਲੈਣੇ ਪੈ ਰਹੇ ਨੇ।
ਸਾਨੂੰ ਖੁਦ ਨੂੰ ਸਾਡੇ ਟੇਲਰ ਨਾ ਸਾਡੇ ਸੂਟ ਹੀ ਸਿਲਾਈ ਕਰਦੇ ਪਏ।
ਹਾਂ, ਜੋ ਚੀਜ਼ਾਂ
ਜਦੋਂ ਕਹਿੰਦੇ ਨਾ ਟੇਲਰ ਸਾਡਾ ਸੂਟ, ਮੈਡਮ ਜੀ ਪਹਿਲੇ ਕਸਟਮਰ ਕਾ ਸਿਲਾਈ ਕਰਵਾ ਲਓ, ਆਪ ਆਪਣਾ ਬਾਅਦ ਮੇਂ ਕਰਵਾ ਲੈਣਾ।
ਜੋ ਚੀਜ਼ਾਂ ਅਸੀਂ ਬਣਵਾ ਕੇ ਭੇਜ ਰਹੇ ਹਾਂ, ਉਹ ਸਾਨੂੰ ਖੁਦ ਨੂੰ ਰੈਡੀਮੇਡ ਲੈਣੀਆਂ ਪੈ ਰਹੀਆਂ ਨੇ।
ਖੁਦ ਅਸੀਂ ਕੁੜਤੇ ਸਟਿਚ ਕਰਵਾ ਕੇ ਭੇਜ ਰਹੇ ਹਾਂ, ਬਟ ਆਪਣੇ ਬਣਾਉਣ ਦਾ ਟਾਈਮ ਨਹੀਂ ਸਾਡੇ ਕੋਲ।
ਆ ਸਾਰੇ ਆਹ ਟੌਪ ਵਗੈਰਾ ਸੇਮ ਇਹੋ ਜਿਹੇ ਡਿਟੋ ਸਟਿਚ ਕਰਵਾ ਕੇ ਭੇਜਿਆ ਤੇ ਸਾਡਾ ਬਣਾਉਣ ਦਾ ਟਾਈਮ ਨਹੀਂ ਹੈਗਾ ਆਪਣਾ।
ਅਮਨ, ਉਹ ਟਰਾਈ ਕਰਕੇ ਦੇਖ ਗਰੇ, ਆਹ ਬਹੁਤ ਸੋਹਣਾ ਲੱਗ ਰਿਹਾ, ਇਹ ਤਾਂ ਲੈ ਲੈ।
ਇਹ ਵਾਲਾ।
ਹਾਂ, ਇਹਦੇ ਨਾਲ ਵਾਈਟ ਲੈ ਲਈ।
ਇਹਦਾ ਹੁਣ ਮੈਂ ਕੀ ਲੈ ਟਰਾਊਜ਼ਰ ਬਣਾਵਾਂ?
ਹਾਂ, ਟਰਾਊਜ਼ਰ ਪੈਂਟ ਟਾਈਪ।
ਦੀਪਕ ਤੁਰ ਤਾਂ ਨਹੀਂ? ਦੀਪਕ ਨੂੰ ਫੋਨ ਕਰ।
ਕਰ ਕਰ, ਛੇਤੀ ਕਰ। ਉਹਨਾਂ ਨੂੰ ਕੀ ਕਹਿਣਾ, ਘਰੇ ਨਹੀਂ ਪਿਆ ਹੈਗਾ ਫੈਬਰਿਕ?
ਠੀਕ ਆ।
ਘਰੇ ਕੌਣ ਦੇਣਾ ਉਹ? ਮੈਂ ਰਾਤ ਨੂੰ ਦੇ ਕੇ ਜਾਣਾ ਉੱਥੇ ਜਾ ਕੇ।
ਨਹੀਂ ਤੇਰੇ ਕੋਲ? ਅੱਛਾ, ਟਾਈਮ ਕੀ ਹੋ ਗਿਆ?
ਹੋਰ।
ਤੁਰ ਗਏ ਹੁਣ ਭਾਵੇਂ ਉਹ।
ਨਹੀਂ, ਸਾਡੇ
ਹੂੰ, ਇੱਥੇ ਹੀ ਆਉਣਗੇ।
ਹੈ ਪੱਕਾ।
ਅਮਨ, ਆ ਵੀ ਬਹੁਤ ਸੋਹਣਾ ਲੱਗ ਰਿਹਾ ਯਾਰ,
ਇੱਟ ਵਰਗਾ ਪੱਕਾ ਹੋਵੇ,
ਆ ਵੀ ਪਾ ਕੇ ਦੇਖ ਆਹ ਵਾਲਾ ਕਲਰ।
ਇਹ ਤਾਂ ਪੱਥਰ ਵਰਗਾ ਹੈ।
ਨਾ, ਸੱਚੀ ਬਹੁਤ ਸੋਹਣਾ ਲੱਗ ਰਿਹਾ।
ਇੱਟ ਵਰਗਾ ਨਹੀਂ ਹੈਗਾ।
ਇਹ ਤਾਂ ਫਿਰ ਵੀ ਅੱਛੇ ਪੱਥਰ ਪੱਕਾ ਹੈ।
ਕੌਣ?
ਇਹਦੇ ਵਿੱਚ ਸਟਿਚ ਵਾਲਾ ਕੱਪੜਾ ਥੋੜਾ
ਅਮਨ, ਇਹ ਵੀ ਸੋਹਣਾ ਲੱਗ ਰਿਹਾ ਯਾਰ।
ਹੈਲੋ।
ਉਹ ਲੂਜ਼ ਹੋ ਜੂਗੀ, ਫਿਟਿੰਗ ਵਿਗੜ ਜੂਗੀ ਸਾਰੀ।
ਹਾਂ,
ਟੇਲਰ ਵਿਚਾਰ ਨੂੰ ਸਾਹ ਤੇ ਆਉਣ ਨਹੀਂ ਦਿਆ ਹੈਗਾ।
ਟੇਲਰ ਕਰਕੇ ਤੇ ਆਪਣੇ ਖਰੀਦ ਰਹੇ ਕਰ।
ਹਾਂ ਹਾਂ ਹਾਂ, ਉਹਦਾ
ਆ ਵੇਲ ਦੀ ਖੁਸ਼ਬੂ ਕਿੰਨੀ ਸੋਹਣੀ ਆਉਣ ਲੱਗ ਗਈ ਨਾ।
ਫੁੱਲ ਲੱਗੇ ਨਾ ਤਾਂ ਕਰਕੇ।
ਆਪਣੀ ਸਾਡੀ ਵੇਲ ਨੂੰ ਨਾ ਫੁੱਲ ਲੱਗ ਗਏ ਤੇ ਇਹਨਾਂ ਦੀ ਸਮੈਲ ਇੰਨੀ ਸੋਹਣੀ ਆਉਂਦੀ ਹੈ, ਜਿਵੇਂ ਉਹਦੀ ਨਹੀਂ ਆਉਂਦੀ ਹੁੰਦੀ।
ਬਾਹਰ ਹੀ ਲਾਣੀ ਏ।
ਬਾਰਿਸ਼ ਆਉਣੀ।
ਲੋ ਜੀ,
ਫਿਰ ਕਵਰ ਪਾ ਦੋ ਯਾਰ ਗੱਡੀ ਤੇ।
ਆ ਗਏ ਨਾ ਦੇ ਉਹ ਆ ਗਏ।
ਵੀਕਐਂਡ ਸੈਲੀਬ੍ਰੇਟ ਕਰਕੇ ਆ ਗਏ ਅਸੀਂ ਸੈਟਰਡੇ ਨਾਈਟ। ਕਿੰਨੀ ਸੋਹਣੀ ਆ ਰਹੀ ਹੈ ਸਮੈਲ ਦੇਖ, ਹਨਾ?
ਆਹੋ। ਪਰਫਿਊਮ।
ਹਾਂ, ਸੱਚੀ ਸਹੀ ਗੱਲ ਹੈ, ਪਰਫਿਊਮ ਦੀ ਤਰ੍ਹਾਂ ਹੀ ਆਉਂਦੀ ਹੈ।
ਇਹ ਹਜੇ ਜਦੋਂ ਹੋਰ ਹੋ ਗਏ ਨਾ, ਦੇਖੋ ਆਲੇ ਦੁਆਲੇ ਪੂਰੇ ਪਰ ਘਰ।
ਹੂੰ ਹਾਂ, ਪਨੀਤ, ਤੇਰੀ ਲਾਈਟ ਬਹੁਤ ਵੱਜ ਰਹੀ ਹੈ, ਕੁਝ ਵੀ ਨਹੀਂ ਦਿਖਦਾ ਪਿਆ,
ਗੱਡੀ ਤੇ ਕੋਈ ਕੱਪੜਾ ਨਹੀਂ ਆਇਆ ਨਹੀਂ ਕੱਢਣ ਵਾਲੀ।
ਕੁਛ ਵੀ ਨਹੀਂ ਦਿਖਦਾ ਕੁਛ ਵੀ।
ਤੋੜ ਫੜ ਲਓ ਚੌਕਸ।
ਅੱਜ ਪਨੀਤ ਦੀ ਲੋਟਰੀ ਲੱਗੀ ਹੈ।
ਹਾਂ, ਚੌਕਸ ਕੱਢ ਕੇ ਦੁੱਧ ਪਾ ਕੇ ਪੀਣੇ ਖਾਣੇ ਸਾਰੇ ਜਣੇ।
ਆਹੋ, ਹੁਣ ਤਾਂ ਅੱਧੀ ਰਾਤ।
ਅੱਛਾ, ਉਧਰ ਅਮਨ ਦਾ ਡੋਸਾ ਖਾ ਕੇ ਢਿੱਡ ਨਹੀਂ ਭਰਿਆ, ਕਹਿੰਦੀ ਚੌਕਸ ਕੱਢ ਲਿਓ ਦੁੱਧ ਪਾ ਕੇ ਤੇ ਫਿਰ ਆਪਾਂ ਖਾਂਦੇ ਆ ਸਾਰੇ ਜਾਣੇ।
ਕੁਝ ਮਿੱਠਾ ਨਹੀਂ ਖਾਧਾ ਹੈਗਾ ਆਪਣੇ।
ਉਹ ਆਉਂਦਿਆਂ ਗੋਲਾ ਖਾਣਾ ਸੀ। ਹਾਂ, ਇਹ ਚੇਤਾ ਹੀ ਭੁੱਲ ਗਿਆ।
ਓ ਹੈ ਹੀ ਨਹੀਂ ਸੱਚ ਨਾਲ ਵੀ।
ਉਹ ਗੱਡੀ ਆਪਾਂ ਉਲਟ- ਇੱਧਰ ਨੂੰ ਪਾ ਲਈ ਨਾ ਸਿੱਧੀ ਹੋਈ, ਵਾਪਸ ਤਾਂ ਗਏ ਨਹੀਂ ਹੈਗੇ ਪਿੱਛੇ।
ਉਧਰ ਹੀ ਤਾਂ ਲੰਘੇ ਨਹੀਂ ਹੈਗੇ।
ਅਮਨੋਂ, ਤੇਰੇ ਵਾਲੀ ਦੇ ਚਾਬੀ ਬੁਟੀਕ ਦੀ।
ਕਿੱਥੇ ਉਹ ਬੁਟੀਕ? ਮੈਨੂੰ ਪਤਾ, ਮੈਨੂੰ ਪਤਾ ਬੁਟੀਕ ਚਾਬੀ।
ਹੂੰ, ਉੱਥੇ ਪਈ ਸੱਚ ਪਿੱਛੇ। ਪਰਨੀਤ, ਪਿੱਛੇ ਚਾਬੀ ਪਈ, ਕੱਢ ਕੇ ਨਹੀਂ ਲਿਆਂਦੀ ਪੁੱਤ?
ਇੱਕ ਤਾਂ ਬਾਹਰ ਦੀ ਲਾਈਟ ਖਰਾਬ ਹੋ ਗਈ, ਲਾਈਟ ਵੀ ਬਣਾਓ।
ਹੈ
ਲਾਈਟ ਬਾਹਰ ਦੀ ਖਰਾਬ ਹੋਈ ਪਈ, ਉਹ ਚੌਕਸ ਲੱਭਣ ਗਿਆ।
ਜਲਿਆ। ਹੁਣ ਤਾਂ ਅੱਗੇ ਤੇ ਉਹ ਹੁੰਦੀ ਬਲਿੰਕ, ਹੁਣ ਉਹ ਵੀ ਨਹੀਂ ਹੁੰਦੀ ਹੈਗੀ। ਪਰਨੀਤ, ਜ- ਜਿਹੜੀ ਸਾਈਡ ਫਤਿਹ ਬੈਠਾ ਸੀ ਨਾ, ਉਸ ਸਾਈਡ ਉਹਦੇ ਵਿੱਚ ਗਲਾਸ ਜਿਹਾ ਪਿਆ, ਉਹਦੇ ਵਿੱਚ ਪਈ ਹੈ। ਚਲੋ ਕਵਰ ਪਾਓ ਭਾਜੀ ਨਾਲ।
ਕਵਰ ਵੀ ਤਾਂ ਨਹੀਂ ਤੇ ਚੌਕਸ ਵੀ ਕੱਢ ਯਾਰ।
ਹਾਂ, ਉਹ ਚੌਕਸ ਕੱਢ ਲੈ, ਦੁੱਧ ਕਰਦੇ ਆ ਗਰਮ।
ਦੁੱਧ ਗਰਮ ਕਰਕੇ ਮਿੱਠਾ ਪਾ ਖਾਣੇ, ਮਿੱਠਾ ਨਹੀਂ ਖਾਧਾ ਕੁਛ, ਮਿੱਠੇ ਤੋੜ ਲੱਗੀ ਪਈ ਏ।
ਗੋਲਾ ਖਾਣਾ ਸੀ, ਉਹ ਭੁਲੇਖੇ 'ਚ ਹੀ ਰਹਿ ਗਏ, ਸਿੱਧੀ ਪਾਲੀ ਗੱਡੀ ਆਉਂਦਿਆਂ ਨੂੰ। ਮਿਲ ਗਈ ਪਰਨੀਤ?
ਏਸੀ ਲਾਉਣਾ ਏ?
ਹੈਂ, ਕੋਈ ਨਹੀਂ, ਸਵੇਰੇ ਕੱਢ ਲਾਂਗੇ, ਸਵੇਰੇ ਕੱਢ ਲਾਂਗੇ, ਕੋਈ ਨਾ। ਲੈ, ਸਾਡੇ ਘਰੇ ਪਹੁੰਚਣੀ ਦੇਰ ਸ਼ਿਕਾਰੀ ਭੌਂਕਣ ਲੱਗ ਗਿਆ।
ਬਸ ਅਸੀਂ ਆਪਣੇ ਘਰੇ ਆਏ ਹੋਏ ਆ।
ਹਾਂ,
ਕੁੱਤਾ ਗਵਾਂਢੀਆਂ ਦਾ ਭੌਂਕਿਆ।
ਫਿਰ ਅਸੀਂ ਰੱਖਿਆ ਨਹੀਂ ਨਾ, ਤੇ ਅਸੀਂ ਰੱਖਿਆ ਨਹੀਂ ਨਾ ਹੈਗਾ, ਗੁਆਂਢੀਆਂ ਦਾ ਕੁੱਤਾ ਜ਼ਿੰਮੇਵਾਰੀ।
ਚਾਬੀ ਕਿੱਥੇ ਜਾਣਾ? ਗੁਆਂਢੀਆਂ ਦਾ ਫਾਇਦਾ ਇਹੀ ਹੁੰਦਾ ਹੈ।
ਚਾਬੀ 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 ਚਾਹੀਦੀ ਹੈ।
ਆਹਾਂ, ਉਧਰ ਵਾਲੀ ਸੀਟ ਦੇ ਵਿੱਚ ਗਲਾਸ ਪਏ, ਉਹਦੇ ਚ ਪਈ ਏ।
ਘਰ ਦੀ ਕਮਰੇ ਦੀ ਚਾਬੀ।
ਮਿਲ ਜਾ
ਇਹਦੇ ਤਾਂ ਹੈ ਨਹੀਂ ਕੋਈ ਗਲਾਸ।
ਬਾਪੂ ਤੇਰੇ ਗਲਾਸ ਨਹੀਂ ਸੁੱਟਦਾ ਬਾਹਰ ਕੱਢ ਕੇ।
ਯਾਰ, ਪਰਨੀਤ ਨੂੰ ਚਾਬੀ ਕੋਈ ਨਹੀਂ ਲੱਭਣ ਦੀ। ਕਿਸੇ ਨੇ ਗਲਾਸ ਤੇ ਨੀ ਸੁੱਟਤਾ ਡਿਸਪੋਜ਼ੇਬਲ?
ਅੱਛਾ ਸੀ।
ਹਾਂ, ਲੱਭ ਗਈ। ਅੱਛਾ, ਧਿਆਨ ਨਹੀਂ ਹੈਗਾ ਸ਼ੀ ਤੇਰਾ ਕਾਕੇ।
ਦਿਲ ਚ ਖੂਨ ਨਿਕਲਣ ਲੱਗ ਗਿਆ।
ਚੱਲ ਕੀ,
ਪਤਾ ਨੀ ਦਿਲ ਬਣਾਇਆ, ਦਿਲ ਚੋਂ ਖੂਨ ਨਿਕਲ ਗਿਆ।
ਬੱਲੇ ਬੱਲੇ ਬੱਲੇ।
ਸਾਰਾ ਕੁਝ ਪਤਾ ਇਹਨੂੰ।
ਲਾ ਟੁੱਟ ਗਿਆ।
ਤੀ ਦਿਲ ਤੋੜ ਵੀ ਦਿੱਤਾ।
ਵਾਹ ਵਾਹ, ਬਣਾਇਆ ਕਦੋਂ ਤੇ ਤੋੜਿਆ ਕਦੋਂ?
ਦਿਲ ਨੂੰ ਮੁੱਛ ਚੁੱਕੀ ਆ ਗਈ।
ਹਟ।
ਉਹ ਢਾਤਾ ਕਿਤੇ।
ਚਲੋ ਇਹ ਕਵਰ ਫੜੋ, ਪਾਪਾ ਨਾਲ ਪਵਾਓ ਕਵਰ।
ਡੈਡੀ, ਲਾਈਟਾਂ ਚੱਲੀਆਂ ਨੇ ਸਾਰੀਆਂ।
ਆਪ ਹੀ ਹੋ ਜਾਣੀ ਹੈ ਬੰਦ।
ਆਪੇ ਹੋ ਜਾਣਗੇ ਬੰਦ, ਤੈਨੂੰ ਪਤਾ ਹੀ ਨਹੀਂ ਹੈਗਾ।
ਉਧਰ ਪਾਸੇ।
ਅਮਾ ਇੱਥੋਂ ਵੀ ਦਿਖ ਜਾਂਦਾ ਹੈ।
ਚਲੋ ਪਰੇ ਹੋ, ਮੈਂ ਦੁੱਧ ਗਰਮ ਰੱਖਾਂ। ਜੇ ਬਹਿ ਗਏ ਇੱਕ ਵਾਰੀ ਤੇ ਫੇਰ ਨਹੀਂ ਕੋਈ ਸੈਟਿੰਗ ਆਉਣੀ ਹੈਗੀ।
ਏਸੀ ਔਨ ਕਰ ਪਰਨੀਤ।
ਦੁੱਧ ਗਰਮ ਰੱਖ ਕੇ ਫਿਰ ਆ ਪਾਉਂਗੇ।
ਅਸਾਂ ਏਸੀ ਔਨ ਕਰੋ। ਚਲੋ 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 ਚਲੋ।
ਕਿਹੜਾ ਸੀ? ਅੰਮਾ, ਫਿਰ ਇਹ ਪਾਣਾ ਹੈ।
ਹੂੰ ਹਾਂ, ਅੱਛਾ, ਜਦੋਂ ਸੰਡੇ ਆਂਦਾ ਨਾ ਤੇ ਸੰਡੇ ਦਾ ਓਨਾ ਚਾਅ ਨਹੀਂ ਹੁੰਦਾ ਜਿੰਨਾ ਸੈਚਰਡੇ ਸ਼ਾਮ ਦਾ ਹੁੰਦਾ ਹੈ, ਕਿ ਆਰਾਮਦਾਰੀ ਨਾਲ ਉੱਠਾਂਗੇ ਸਵੇਰੇ।
ਅੰਮਾ, ਇੱਥੇ ਮੈਂ ਇੱਕ ਅੰਮਾ, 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 ਇੱਥੋਂ ਮੈਂ ਇੱਕ ਖਾ ਲੂੰਗਾ।
ਉਹ ਕੋਈ ਨਹੀਂ, ਹੁਣ ਦੁੱਧ ਚ ਪਾ ਕੇ ਖਾਓਗੇ ਹੀ।
ਪਤਾ ਹੈ, ਇੱਕ ਮੈਂ ਏਦਾਂ ਹੀ ਖਾ ਲੂੰਗਾ।
ਤੇ ਲਓ ਜੀ ਪਨੀਤ ਜੀ, ਕਰੋ ਏਸੀ ਔਨ। ਤੇ ਫਤਿਹ, ਤੁਸੀਂ ਇੱਕ ਚੈਪਟਰ ਔਨ ਕਰ ਲਿਓ, ਇੱਕ ਕੱਲ ਕਰ ਲਿਓ, ਠੀਕ ਹੈ? ਓਕੇ ਫਤਿਹ, ਠੀਕ ਹੈ।
ਓਕੇ।
ਸਰਪ੍ਰਾਈਜ਼ ਤੂੰ ਕੈਨੇਡਾ ਤੋਂ ਆਇਆ ਹੈ। ਚਲੋ ਚਲੋ, ਕਹਿੰਦਾ ਸਰਪ੍ਰਾਈਜ਼ ਦੇਣਾ, ਸਰਪ੍ਰਾਈਜ਼।
ਮੈਨੂੰ ਮਿਲਿਆ ਨਹੀਂ ਤੂੰ ਅੰਦਰ ਭੱਜ ਜਾਣਾ।
ਕਹਿੰਦਾ ਸਰਪ੍ਰਾਈਜ਼ ਦੇਣਾ ਏ।
ਸਰਪ੍ਰਾਈਜ਼ ਦੇਣਾ ਉਹਦਾ ਪਤਾ ਨਹੀਂ ਨਾ, ਸਰਪ੍ਰਾਈਜ਼ ਦੇਣਾ ਮਾਰਦਾ ਗੱਲਾਂ।
Hello, oh my God, working mode on Sunday ਨੂੰ ਵੀ।
ਸੰਡੇ ਨੂੰ ਵੀ ਕੰਮ ਕਰਦੇ ਆ ਆਪਾਂ।
ਦੇਖ ਲਓ ਸਾਡੇ ਭਾਜੀ ਵਿਚਾਰੇ। ਦੇਤਾ ਸਰਪ੍ਰਾਈਜ਼। ਹੂੰ
ਤਾਂ ਹੀ ਅਗਲੇ ਕਮਰੇ ਤੇ ਆਟਾ ਰੱਖਣ ਤੇ ਇੱਕ ਘਰ ਹੋਰ ਲੈ ਲਓ ਨਾ।
ਫਤਿਹ, ਫਤਿਹ ਨੇ ਕੀ
ਆਟਾ ਰੱਖਣ ਤਾਂ ਨਹੀਂ ਇੱਕ ਘਰ ਹੋਰ ਲੈ ਲਓ।
ਉਹ ਇੱਕ ਕਮਰਾ ਫਿਰ ਘੱਟ ਪੈ ਗਿਆ ਇਹਦਾ ਮਤਲਬ।
ਪਾਣੀ ਠੰਡਾ ਕਿਹੜਾ ਹੈ?
ਹਰੀ ਬੋਤਲ ਵਾਲਾ।
ਮੈਨੂੰ ਤਾਂ ਡਾਕਟਰ ਨੇ ਗਲੂਕੋਨ ਦੱਸੀ, ਕਹਿੰਦਾ ਵੀ ਪਾ ਕੇ ਪੀਣੀ।
ਅੱਛਾ, ਸਾਰਿਆਂ ਨੂੰ ਦੱਸੀ ਗਿਆ, ਉਹ ਕਹਿੰਦੇ ਪਿੰਡ ਵਾਲੇ ਸਾਰਿਆਂ ਨੇ ਗਲੂਕੋਨ ਡੀ ਪੀਣੀ ਸੰਗਰੂਰ ਆ ਕੇ।
ਨਹੀਂ ਨਹੀਂ, ਕਹਿੰਦੇ ਅਮਨ ਨੇ ਪੀਣੀ, ਹੋਰ ਨਹੀਂ ਕਹਿੰਦੇ ਪੀਣੀ।
ਪਿੰਡ ਵਾਲਿਆਂ ਨੂੰ ਕੋਲਡ ਡਰਿੰਕ ਤੇ ਨਹੀਂ ਦੱਸੀ? ਵਿੱਚ ਕੋਲਡ ਡਰਿੰਕ ਵੀ ਪਈ ਹੈ।
ਨਹੀਂ ਨਹੀਂ ਨਹੀਂ, ਕੋਲਡ ਡਰਿੰਕ।
ਨਹੀਂ, ਕੋਲਡ ਡਰਿੰਕ ਵੀ ਦੱਸੀ, ਕਹਿੰਦੇ ਜ਼ਿਆਦਾ ਗਰਮੀ ਹੋਏ।
ਉਹ ਕਹਿੰਦੇ ਘੰਟਾ ਕੁ ਬਾਅਦ ਕੋਲਡ ਡਰਿੰਕ ਪੀਣੀ, ਕਹਿੰਦਾ ਗਲੂਕੋਨ ਘੰਟਾ ਕੁ ਬਾਅਦ ਪੀਣੀ।
ਨਾਲ ਭੁਜੀਆ ਵੀ ਦੱਸਿਆ, ਉਹ ਵੀ ਖਾਣਾ ਅਮਨ।
ਆਈ ਮੈਨੂੰ ਜਾਲੂ ਵਾਲੇ ਬਿਸਕੁਟ ਦੱਸੇ ਡਾਕਟਰ ਨੇ।
ਅੱਛਾ ਜੀ, ਓ ਹੋ ਹੋ, ਬਸ ਜੋ ਜੋ ਤੈਨੂੰ ਦੱਸਿਆ ਉਹ ਅਸੀਂ ਵੀ ਕਹਿਣਾ।
ਉਹ ਤੁਸੀਂ ਨਹੀਂ ਪੀਣਾ ਕਿਸੇ ਨੇ ਵੀ।
ਹਾਂ, ਉਹ ਅਸੀਂ ਵੀ ਪੀਣਾ। ਫਤਿਹ, ਪਰਨੀਤ ਪਾਪਾ ਨੇ ਗੱਡੀ ਲਵਾਏ ਆ।
ਇੱਧਰ ਆਈ ਹੁਣ।
ਦਾਲ ਹੈ ਤਾਂ
ਇਹ ਚ ਕਦੋਂ ਧਰੀ? ਕੁੱਕਰ ਚ ਨੀ ਧਰੀ?
ਨਾ ਮਸਰ ਦੀ ਧਰੀ।
ਅਮਨ ਤੂੰ ਦੋ ਗਲਾਸ ਹੀ ਬਣਾਉਣ ਲੱਗੀ, ਬਾਕੀ
ਬਾਕੀ ਬਣਾਓ ਤੇ ਪੀਓ, ਸੈਲਫ ਸਰਵਿਸ ਆ।
ਇਹ ਆਏ ਤੁਸੀਂ ਆਪੇ ਪੀਓ।
ਫਿਰ ਅਸੀਂ ਕੋਲਡ ਡਰਿੰਕ ਹੀ ਪੀ ਲੈਂਦੇ, ਕਿਹੜਾ ਇੰਨਾ ਪੰਗਾ ਕਰੂਗਾ।
ਇਹ ਠੀਕ ਹੈ।
ਹੋਰ ਲਓ ਜੀ, ਸਾਨੂੰ ਗਲੂਕੋਨ ਡੀ ਮਿਲਣਾ ਨਹੀਂ ਹੈਗਾ, ਅਸੀਂ ਕੋਲਡ ਡਰਿੰਕ ਹੀ ਪੀ ਲੈਂਦੇ ਆ।
ਕੋਲਡ ਡਰਿੰਕ ਪਈ ਹੈ ਕਾਲੇ ਵਾਲੇ। ਉਹਦੇ ਸੰਧਾਰਾ ਲੈ ਕੇ ਸਮਾਨ ਤਾਂ ਦੇ ਲੈ।
ਲੈਂਦੀ ਰੋਕ ਲੈਂਦੇ ਨਾ ਵੀ ਆ ਰਹੇ ਨੇ ਕਪੂਰਥਲੇ ਜਾਣਾ, ਮੈਂ ਕਿਹਾ ਸੀ ਇਹਨਾਂ ਨੂੰ।
ਹੋਰ ਨਹੀਂ, ਤੁਹਾਡੇ ਲਈ ਲੈ ਕੇ ਆਏ ਕੱਪੜੇ?
ਹੋਰ ਕੱਪੜੇ ਸਾਡੇ ਮੇਰੇ ਅਵਤਾਰ ਦੇ।
ਅੱਛਾ ਜੀ,
ਨਹੀਂ ਭਰਾ ਵਾ ਤੁਹਾਡਾ ਮੈਂ। ਹਾਂ।
ਦੇਖੀ ਫਤਿਹ, ਪਾਣੀ ਪੀਣਾ ਹੈ?
ਹਾਂ।
ਪਾਣੀ ਪੂਣੀ ਪੀ ਲਓ ਠੰਡਾ।
ਕਿੱਥੇ ਪਏ? ਮੈਂ ਕਿਹਾ ਕਿੱਥੇ ਨਾ ਅਸੀਂ ਪਹਿਲਾਂ ਸਾਨੂੰ ਠੰਡਾ ਠੰਡਾ ਦਿਓ ਪੀਣ ਨੂੰ।
ਕੀ ਪਾਣੀ ਦੇਣਾ ਕੁਲਿੰਦਰ ਨੂੰ?
ਭਾਜੀ ਨੂੰ ਤਾਂ ਪਾਣੀ ਦਿਓ।
ਕੋਲਡ ਡਰਿੰਕ ਨਾ ਦੇਈ।
ਤੇਰੀ ਮੰਮਾ ਦੇਖ
ਦੀਦੀ ਬਹੁਤ ਖੁਸ਼ ਹੋ ਰਹੀ ਅਮਨ ਦੀ ਐਂਟਰੀ। ਆ ਲੋ ਜੀ ਪੁਰਾਣੀਆਂ, ਆ ਦੇਖੋ ਨਾ ਤੇ ਸਹੀ ਲੱਗ ਰਹੀ ਹੁਣ।
ਉਹ ਦੇ ਦੇ ਅਮਨ ਕੀ ਲੱਗਣ ਦੀ ਕੀ। ਅਮਨ ਖੜ ਜਾ, ਚੁੰਨੀ ਤਾਂ ਚੱਕ ਲੈਂਦੇ।
ਮਾਰਾ।
ਦੇਖੋ, ਇਹ ਹੁਣ ਤਾਂ ਨਵੀਆਂ ਤੀਆਂ ਫੇਰ ਦੇਖਣ ਨੂੰ ਮਿਲਣਗੀਆਂ, ਇਹ ਸਾਡੀਆਂ ਪੁਰਾਣੀਆਂ ਸੀ ਦੇਖੋ।
ਸੁੱਖ ਦੀਆਂ ਆਉਣ ਸੱਚੇ ਪਾਤਸ਼ਾਹ।
ਹਾਂ ਹਾਂ, ਮੈਂ ਗਗਨ ਗਗਨ ਰਹਿ ਗਈ।
ਕੀ ਅਮਨ ਨੂੰ ਆਵਾਜ਼ ਮਾਰਾਂਗੇ।
ਮੈਨੂੰ ਲੱਗਾ।
ਉਹ ਦੇ।
ਹਾਂ।
ਹੋਰ ਠੀਕ ਲੱਗਾ ਜਾਂਦੀ ਆ, ਡਰਾਤਾ ਮੈਨੂੰ।
ਨਹੀਂ, ਸੂਟ ਦੇ ਆਪਣਾ।
ਸੂਟ ਹੈਗੀ ਉਦੋਂ ਸੇਕ ਸਾਹ।
ਹਾਏ ਹਾਏ।
ਹੈਲੋ।